ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਆਏ ਵੇ ਹੈਗੇ ਹਰਦੀਪ ਭੈਣ ਤੇ ਉਹਨਾਂ ਦੇ ਬੱਚੇ, ਤੇ ਹੁਣ ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ, ਤੇ ਆਪਾਂ ਭਿੰਡੀਆਂ ਦੀ ਤੇ ਗੰਢਿਆਂ ਦੀ ਸਬਜ਼ੀ ਬਣਾਵਾਂਗੇ। ਹਾਂ ਪੁੱਤ,
ਪਤਾ ਅੰਬ ਸੜਿਆ ਹੋਇਆ ਨੇ, ਨੀਤੂ ਨੇ ਨੀਤੂ ਨੇ ਸੜਿਆ ਹੋਇਆ ਤਾਂ ਅੰਬ ਨਹੀਂ ਖਾਧਾ, ਉਹ ਹੀ ਖਾਈ।
ਸੋਹਣਾ ਅੰਬ ਲੈਣਾ?
ਉਹ ਪਪੀਤਾ ਹੈਗਾ।
ਅੱਛਾ, ਕਹਿੰਦੀ ਪ੍ਰਭਜੋਤ ਪਪੀਤੇ ਨੂੰ, ਕਹਿੰਦੀ ਮੈਨੂੰ ਸੜਿਆ ਪਿਆ ਅੰਬ ਦੇ ਤਾਂ ਨੀਤੂ ਨੇ ਵਧੀਆ ਅੰਬ ਲੈ ਲਿਆ। ਨੀਤੂ ਤੋਂ ਆਪਾਂ ਵਧੀਆ ਅੰਬ ਦਵਾਉਣੀ ਚੰਗਾ ਖਾਣ ਵਾਸਤੇ। ਪ੍ਰਭਜੋਤ ਦਾ ਵੀ ਵਧੀਆ ਜੀ ਲੱਗਿਆ ਹੋਇਆ ਜੀ।
ਮੰਮਾ, ਪਹਿਲਾਂ ਅੰਬ ਦੇ ਦੋ ਇਹਨੂੰ।
ਤੇ ਆਪਾਂ ਬਣਾਉਂਦੇ ਹਾਂ ਸਬਜ਼ੀ ਜੀ। ਆਪਣੀ ਜੀ ਪਰਿਵਾਰ ਹੁਣ ਵੱਡਾ ਹੋ ਗਿਆ ਤੇ ਖੁੱਲੀ ਸਬਜ਼ੀ ਬਣਾਵਾਂਗੇ। ਤੇ ਤੜਕੇ ਆਪਣੇ ਤਿੰਨ ਜਾਣੇ ਸਵੇਰੋਂ ਵੀ ਕੰਮ ਕਰਨ ਵਾਲੇ ਹੁੰਦੇ ਹੈਗੇ ਆਪਣੇ ਵੀਰੇ, ਤੇ ਜਿਹੜੇ ਆਪਣੇ ਨਾਲ ਝੋਨਾ ਦਾ ਮਤਲਬ ਪੌਦ ਪੂਦ ਜਿਹੜੀ ਮਾੜੀ ਮੋਟੀ ਹੁੰਦੀ ਉਹ ਆਸੇ ਪਾਸੇ ਲਾ ਦਿੰਦੇ ਹੈਗੇ। ਤੇ ਬਾਕੀ ਰੇਹ ਸਿੱਟਿਆ ਸੀਗਾ ਜੀ ਅੱਜ। ਤੇ ਹੁਣ ਆਪਾਂ ਸਬਜ਼ੀ ਬਣਾਉਣੀ ਹੈਗੀ ਬਸ ਥੋੜਾ ਜੀਰਾ ਪਾ ਕੇ। ਹੱਥ ਨਾਲ ਮੈਂ ਤਾਂ ਨਹੀਂ ਪਾਉਂਦੀ ਕਿਉਂਕਿ ਮੇਰੇ ਹੱਥ ਦੇ ਨਾ ਇੱਥੇ ਜ਼ਖਮ ਜਿਹਾ ਹੋ ਗਿਆ।
ਇਹ ਪੈਂਪਰ ਵੱਜਿਆ ਜੀ ਮੰਮਾ ਦੇ।
ਪਾਣੀ ਤੋਂ ਹੱਥ ਪਾਏ ਬਿਨਾਂ ਸਰਦਾ ਨਹੀਂ ਗਾ, ਇਹ ਉਹਨੇ ਫੇਰ ਖਰਾਬ ਹੋ ਜਾਂਦਾ ਗਾ। ਛੁੱਟੀਆਂ 'ਚ ਗਏ ਸੀਗੇ ਅਸੀਂ, ਛੁੱਟੀਆਂ ਦੇ ਵਿੱਚ ਤੁਹਾਨੂੰ ਦੱਸਿਆ ਹੀ ਹੋਊਗਾ, ਨੀਤੂ ਦੇ ਡੈਡੀ ਨੇ, ਮੇਰੇ ਤਾਇਆ ਜੀ ਦੇ ਮੁੰਡੇ ਦੀ ਡੈਥ ਹੋ ਗਈ ਸੀਗੀ ਜੀ। ਗੱਭਰੂ ਜਵਾਨ ਸੀ, ਪਤਾ ਨਹੀਂ ਸਾਡੇ ਨਾਲ ਕਿਉਂ ਆਏ ਹੁੰਦਾ ਗਾ। ਤੇ ਬਸ ਆਈਂ ਜਿਵੇਂ ਗਏ ਸੀ ਉਵੇਂ ਮੁੜ ਆਏ। ਵਿਚਾਰੇ ਜਵਾਕਾਂ ਦਾ ਬਹੁਤ ਹੀ ਔਖਾ ਗਾ, ਬਾਹਲੀ ਜ਼ਿਆਦੀ। ਰੱਬ ਸਾਰੇ ਪਾਸਿਓਂ ਦੁਖੀ ਕਰੀ ਜਾਂਦਾ ਹੈ। ਸਾਡੇ ਇੱਥੇ ਵੀ ਪਰਿਵਾਰ ਦਾ ਇਕੱਠ ਹੈ, ਕਈ ਘਰਾਂ 'ਚ ਸਾਰੇ ਐਵੇਂ ਖੇਤੀ ਸਾਡੀ ਛੇਆਂ ਸੱਤਾਂ ਘਰਾਂ ਦੀ ਇਕੱਠੀ ਹੈਗੀ ਤੇ ਹੁਣ ਅਸੀਂ ਅਲੱਗ-ਅਲੱਗ ਕੀਤੀ ਹੈਗੀ। ਤੇ ਪਤਾ ਨਹੀਂ ਕੀ ਨਜ਼ਰ ਲੱਗਣ ਵਾਲੇ ਵਾਂਗੂ ਨਜ਼ਰ ਲੱਗ ਗਈ, ਕਿਉਂਕਿ ਘਰ ਦੇ ਵਿੱਚ ਬੰਦਿਆਂ ਦੀ ਸਾਡੇ 'ਚ ਬਹੁਤ ਜ਼ਿਆਦਾ ਘੱਟ ਹੋ ਹੀ ਜਾਂਦੀ ਹੈਗੀ ਜੀ। ਤੇ ਪਹਿਲਾਂ ਚਾਰ ਮਹੀਨੇ ਪਹਿਲਾਂ ਮੇਰੀ ਭਾਬੀ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ ਸੀਗੀ। ਚਲੋ ਅਸੀਂ ਉਹ ਤਾਂ ਕਹਿੰਦੇ ਸੀ ਵੀ ਚਲੋ ਹਨਾ ਬਿਮਾਰੀ ਕਰਕੇ ਉਹ ਹੋ ਗਏ, ਤੇ ਵੀਰੇ ਨੂੰ ਤਾਂ ਕੁਛ ਵੀ ਨਹੀਂ ਹੋਇਆ ਸੀਗਾ ਤੇ ਸਾਰਾ ਕੰਮ ਧੰਦਾ ਕਰਕੇ ਸਵੇਰ ਦਾ ਹਟਿਆ ਸੀਗਾ ਤੇ ਸਾਢੇ ਕੁ ਸੱਤ ਵਜੇ ਅਟੈਕ ਹੀ ਆ ਗਿਆ। ਪਸ਼ੂਆਂ ਥੱਲੋਂ ਗੋਹਾ ਹਟਾਉਂਦਾ ਸੀਗਾ। ਪਹਿਲਾਂ ਆਪਦੀ ਗੁੜੀਆ ਨਾਲ, ਮੇਰੀ ਭਤੀਜੀ ਨਾਲ ਉਹਦਾ ਬਾਹਰੋਂ ਫੋਨ ਆਇਆ ਸੀਗਾ, ਉਹਦੇ ਨਾਲ ਗੱਲ ਕਰਕੇ ਕਹਿੰਦਾ ਜਸਨੇ ਮੈਂ ਤੇਰੇ ਨਾਲ ਦਸ ਮਿੰਟਾਂ ਨੂੰ ਗੱਲ ਕਰੂੰ, ਨਾ ਦਸ ਨਾ ਪੰਦਰਾਂ, ਕੋਈ ਵੀ ਮਿੰਟ ਨਹੀਂ ਲੱਗੇ, ਉਹਨੂੰ ਤਾਂ ਇੱਕ ਮਿੰਟ 'ਚ ਅਟੈਕ ਆ ਗਿਆ ਜੀ। ਜਦੋਂ ਅਸੀਂ ਦੇਖਿਆ ਜਮੀ ਨਾ ਟੀਕਾ ਲਵਾਉਣ ਦਾ ਨਾ ਪਾਣੀ ਪਾਉਣ ਦਾ ਵੀ ਹੁਕਮ ਨਹੀਂ ਹੋਇਆ।
ਇਹੋ ਜਿਹੀ ਉਹਦੀ ਮੌਤ ਆ ਜੀ। ਉਹਨੂੰ ਦੇਖ ਕੇ ਤਾਂ ਬਹੁਤ ਜ਼ਿਆਦਾ ਡਰ ਲੱਗਦਾ। ਹੁਣ ਦੋ ਬੱਚੇ ਹੈਗੇ, ਇੱਕ ਮੇਰੀ ਚਾਚੀ ਜੀ ਹੈਗੀ, ਉਹਨਾਂ ਨੂੰ ਬਹੁਤ ਔਖਾ ਗਾ ਜੀ। ਤੇ ਮਤਲਬ ਹੈਗੀ ਤਾਂ ਤਾਈ ਹੈਗੀ, ਅਸੀਂ ਚਾਚੀ ਕਹਿ ਦਿੰਦੇ ਹੈਗੇ ਸਾਰੇ। ਤੇ ਉਹਨਾਂ ਦਾ ਬਹੁਤ ਜ਼ਿਆਦਾ ਔਖਾ ਗਾ ਜੀ। ਮੁੰਡਾ ਵੀ ਵਿਚਾਰਾ ਥੋੜ੍ਹਾ ਜਿਹਾ, ਉਹਨੂੰ ਤੁਰਨ ਫਿਰਨ ਦੀ ਵੀ ਪ੍ਰੋਬਲਮ ਆ ਗਈ, ਬਾਕੀ ਸਿਰੇ ਉਹਨੂੰ ਲੈਟਰਿਨ ਬਾਥਰੂਮ ਦਾ ਨਹੀਂ ਪਤਾ ਲੱਗਦਾ ਗਾ ਜੀ। ਜੇ ਮੁੰਡਾ ਵੀ ਸਹੀ ਹੁੰਦਾ, ਚਲੋ ਐਂ ਹੁੰਦਾ ਸੀਗਾ ਵੀ ਚਲੋ ਹੋਇਆ ਗੱਭਰੂ ਹਨਾ, ਗੱਭਰੂ ਤਾਂ ਚੱਲ ਹੋ ਹੀ ਜਾਣਾ ਗਾ। ਤੇ ਵੀ ਉਹਨਾਂ ਨੂੰ ਵੀ ਵਿਆਹ ਲਾਂਗੇ ਚਲੋ ਹਨਾ, ਉੱਦਾਂ ਹੀ ਘਰ ਰਹਿ ਜਾਂਦਾ। ਹੁਣ ਬਹੁਤ ਜ਼ਿਆਦਾ ਔਖਾ ਸੀ। ਚਲੋ ਬੱਚੇ ਆਪਦੇ ਪਿਓ ਦੇ ਸਿਰ ਤੇ, ਬੱਚੇ ਆਪਣੇ ਪਿਓ ਦੇ ਸਿਰ ਤੇ ਆਸ ਕਰਦੇ ਸੀਗੇ ਜੀ। ਮਾਂ ਦਾ ਪਿਆਰ ਵੀ ਪਿਓ ਵਿੱਚ ਵੀ ਦਿੰਦਾ ਸੀਗਾ। ਹੁਣ ਤਾਂ ਵਿਚਾਰਿਆਂ ਨੂੰ ਜਮੀ ਬੇਵੱਸ ਹੋਈ ਪਈ ਹੈਗੀ। ਕਿਵੇਂ ਅਸੀਂ ਕਿਵੇਂ ਵੀ ਦਿਲਾਸਾ ਕਿਵੇਂ ਵੀ ਦੇ ਸਕਦੇ ਹਾਂ ਜੀ, ਕਿਵੇਂ ਵੀ ਨਹੀਂ ਦੇ ਸਕਦੇ, ਨਾ ਮਾਂ ਨਾ ਬਾਪ, ਛੋਟੇ ਛੋਟੇ ਬੱਚੇ ਹੈਗੇ ਜੀ। ਤੇ ਫੇਰ ਵੀ ਬੱਚਿਆਂ ਦਾ ਮਨ ਕਿੱਥੇ ਹੈ ਨਾ, ਮਾਂ ਬਾਪ ਨੂੰ ਜਿਹੜੀ ਗੱਲ ਦੱਸਣੀ ਆ ਉਹ ਕਿਸੇ ਨੂੰ ਹੋਰ ਨਹੀਂ ਨਾ ਦੱਸ ਸਕਦੇ ਗੇ। ਬਹੁਤ ਔਖਾ ਗਾ ਜੀ। ਕੁੜੀ ਬਾਹਰੇ ਭੇਜੀ ਸੀ, ਨਾ ਮਾਂ ਦੇਖਿਆ ਨਾ ਪਿਓ ਦੇਖਿਆ। ਚੰਘਿਆੜਾਂ ਉਹ ਮਾਰਦੀ ਹੈ, ਨਾ ਉਹ ਚੱਲੀ ਜਾਂਦੀ ਹੈ ਜੀ ਦੂਰੋਂ, ਨਾ ਤਾਂ ਆ ਸਕਦੀ ਹੈ, ਇੰਨੇ ਪੈਸੇ ਲਾ ਕੇ ਭੇਜੀ ਹੈ ਜੀ। ਤੇ ਹੁਣ ਜੇ ਆ ਵੀ ਜਾਵੇ ਫਿਰ ਕੁਛ ਬਣਦਾ ਵੀ ਹੈ ਨਹੀਂ ਗਾ। ਜੇ ਆ ਜੇ ਤਾਂ ਫਿਰ ਕਿਹੜਾ ਐਂ ਵੀ ਵਾਪਸ ਮੁੜ ਆਉਣਗੇ ਉਹਦੇ ਆਉਣ ਨਾਲ, ਹਨਾ।
ਮੰਮਾ, ਪਪੀਤਾ ਮਿਲਦਾ ਨਹੀਂ।
ਠੀਕ ਹੈ ਜੀ, ਇੰਨੀਆਂ ਗੱਲਾਂ ਤੁਹਾਨੂੰ ਦੱਸਤੀਆਂ ਜੀ। ਬਹੁਤ ਮਨ ਦੁਖੀ ਹੁੰਦਾ ਗਾ।
ਮਿਲਦਾ ਨਹੀਂ ਪਪੀਤਾ, ਮਿਲਦਾ ਨਹੀਂ।
ਹਾਂ, ਪਪੀਤਾ ਦਿੰਨੀ ਆ ਕੱਟ ਕੇ। ਮੈਂ ਤੈਨੂੰ ਪਪੀਤਾ ਕੱਟ ਕੇ ਦੇ ਦੇ ਪੁੱਤ, ਚੰਗਾ।
ਸੁਣਦਾ ਨਹੀਂ। ਅੰਨੇ ਨੂੰ ਬੋਲਾ ਘੜੀਸੀ ਜਾਂਦਾ, ਅੰਨੇ ਨੂੰ ਬੋਲਾ ਘੜੀਸੀ ਜਾਂਦਾ ਭਾਈ। ਇਹਨੂੰ ਕੱਟ ਕੇ ਦੇ ਰਿਹਾ ਹੁਣ। ਇਹ ਫਰਿੱਜ ਖੋਲੀ ਦੇ, ਲਿਫਾਫੇ ਤੇ ਦੀਂਦਾ ਨੀ ਵੀ ਲਿਫਾਫੇ ਚ ਪਿਆ ਪਪੀਤਾ। ਫਰਿੱਜ ਖੋਲ ਲੈਂਦੀ ਐ, ਡਾ ਲੈਂਦੀ ਐ, ਖੋਲ ਲੈਂਦੀ ਐ, ਡਾ ਲੈਂਦੀ
ਭੂਆ, ਕੀ ਬਣਾਉਣੀ ਆ?
ਪਪੀਤਾ ਪਤਾ ਖਾਣ ਨੂੰ ਕਹਿ ਹੁੰਦਾ ਹਲੇ ਤਾਂ।
ਹੈਂ ਭੂਆ, ਕੀ ਬਣਾਉਣੀ ਆ?
ਹੈ।
ਇਹ ਖਾਣ ਨੂੰ ਸਵਾਦ ਨਹੀਂ ਹੁੰਦਾ ਇਹ।
ਝੋਲਾ ਲੋ ਜੀ, ਆਪਾਂ ਝੋਲੇ ਬਣਾਉਣੇ ਆਂਗੇ। ਤੇ ਤਰਸੇਮ ਕਹਿੰਦਾ ਦੋ ਛੋਟੇ, ਦੋ ਵੱਡੇ, ਇੱਕ ਵਿਚਾਲੜਲੇ ਮੇਲ ਦਾ। ਕਹਿੰਦਾ ਭੈਣੇ ਝੋਲੇ ਸਿਉਂ ਕੇ ਜਾ। ਮੈਂ ਸਿਉਂਦਾ ਨਹੀਂ ਭਾਈ, ਵਿਹਲੀ ਬੈਠੀ ਆ, ਝੋਲੇ ਸਿਉਂ ਲੈਣੀ ਆ ਹਨਾ। ਪਹਿਲਾਂ ਮੇਰੀ ਸਲਾਹ ਸੀ ਮੈਂ ਅੰਦਰ ਕਮਰੇ 'ਚ ਮੰਜਾ ਡਾ ਲਿਆ। ਮੈਂ ਕਿਹਾ ਇੱਥੇ ਕਿਸੇ ਦੇ ਮੂੰਹ ਮੱਥੇ ਲੱਗੂ। ਕੱਲ ਦੇ ਆਏ ਆ, ਉਹ ਕਮਰੇ 'ਚ ਹੀ ਬੈਠਿਆ ਮੁਰਗਿਆਂ ਵਾਂਗੂ ਅ- ਅੜੇ ਅੰਦਰ ਹਨਾ, ਗਰਮੀ ਬਾਹਲੀ ਐ ਬਾਹਰ। ਮੈਂ ਕਿਹਾ ਹੁਣ ਮੈਂ ਕਿਸੇ ਦੇ ਇੱਥੇ ਮੂੰਹ ਮੱਥੇ ਲੱਗ ਜੂ, ਚੱਲ ਮੈਂ ਉਰੇ ਹੀ ਜਾ ਚੱਕ ਲਈ ਮਸ਼ੀਨ। ਅੰਬ ਧੋ ਕੇ ਖਾਇਓ ਜਾਂ ਖਾਓਗੀਆਂ। ਕਹਿੰਦੀ ਹੁਣ ਤਾਂ ਸੋਹਣਾ ਨੀਤੂ ਤਾਂ ਤੁਸੀਂ ਸੋਹਣਾ ਅੰਬ ਖਾ ਗਈ।
ਭੂਆ, ਇਹ ਪਪੀਤੇ ਨੂੰ ਆਏ ਕਹਿੰਦੀ ਵੀ ਤਾਂ ਗੰਦਾ ਗਾ, ਵੀ ਇਹਨੂੰ ਅੰਬ ਸੋਹਣਾ ਮਿਲ ਗਿਆ।
ਹਾਂ,
ਦੀਦੀ, ਬਾਹਰੇ ਪਏ ਨੇ ਰਸੋਈ 'ਚ।
ਅੰਬ ਉਧਰ ਪਏ ਨੇ, ਉਹ ਉੱਥੇ ਰਸੋਈ 'ਚ ਸੈਲਫ ਤੇ। ਧੋ ਲਓ ਚੰਗੀ ਤਰ੍ਹਾਂ ਠੰਡੇ ਪਾਣੀ 'ਚ।
ਲਓ ਜੀ, ਆਪਾਂ ਹੁਣ ਨਾ ਇਸ ਤਰ੍ਹਾਂ ਸਿਉਣ ਲਾ ਕੇ ਤੇ ਆਪਾਂ ਦੱਬਾਂਗੇ। ਪਹਿਲਾਂ ਆਪਾਂ ਲੇੜਾਂਗੇ, ਦੱਬਾਂਗੇ, ਫਿਰ ਆਪਾਂ ਐ ਲੇੜ ਦਾ ਰੱਖ ਕੇ ਮਾਰਜਨ ਤੇ ਫਿਰ ਆਪਾਂ ਉਹਨੂੰ ਮਗਜੀ ਕੱਢ ਦਾਂਗੇ। ਜਿਵੇਂ ਆਪਾਂ ਅੱਗੇ ਨਾ ਭੈਣਾਂ ਗਦੈਲਿਆਂ ਦੀ ਮਗਜੀ ਕੱਢਦੀਆਂ ਹੁੰਦੀਆਂ ਸੀਗੀਆਂ, ਉਵੇਂ ਇਸ ਤਰ੍ਹਾਂ ਆਪਾਂ ਮਗਜੀ ਕੱਢ ਦਿੰਦੇ ਹਾਂ ਪਹਿਲਾਂ। ਤੇ ਖੂੰਜੇ ਕੱਢ ਕੇ ਖੂੰਜੇ ਕੱਢ ਕੇ
ਭੂਆ, ਪਹਿਲਾਂ ਵੀ ਤੂੰ ਸਿਲਾਈ ਕਰ ਲੈਂਦੀ ਸੀਗੀ?
ਸਿਲਾਈ ਤਾਂ ਪੁੱਤ ਕਰ ਲੈਣੀ ਤੀ, ਬਸ ਹੁਣ ਟਾਈਮ ਹੀ ਨਹੀਂ ਲੱਗਦਾ। ਇੱਕ ਤਾਂ ਮੱਝਾਂ ਦਾ ਹੋ ਗਿਆ, ਇੱਕ YouTube ਦਾ ਕੰਮ ਹੋ ਗਿਆ, ਬਾਹਲਾ ਕੰਮ ਹੋ ਗਿਆ। ਸਿਲਾਈ ਸਲੂਈ ਤਾਂ ਕਰ ਲੈਂਦੇ। ਮੈਂ ਹੁਣ ਦੇਖੂੰਗੀ ਜਿਹੜੇ ਅੱਜ ਸੂਟ ਲਿਆਈਆਂ ਘਰੇ ਸਿਉਂਗੀ ਹੌਲੀ ਹੌਲੀ। ਇੱਥੇ ਨਾ ਆਪਾਂ ਰੱਖ ਕੇ ਇਹਦਾ ਆਪਾਂ ਲੇੜ ਦਾ ਅਰਸਾ, ਫਿਰ ਆਪਾਂ ਸਿਉਣਾ ਦੱਬ ਦਾਂਗੇ। ਫਿਰ ਕਿੰਨਾ ਮਰਜ਼ੀ ਹਨਾ ਵਿੱਚ ਸਮਾਨ ਪਾਈ ਜਾ, ਸਿਉਣ ਨਹੀਂ ਛੁੱਟਦੀ ਹੈਗੀ। ਸਿਉਣ ਨਾ ਉਧੜੇ ਨਾ ਸਮਾਨ ਡਿੱਗੇ, ਚਾਹੇ ਮੋਟਰਸਾਈਕਲ ਤੇ ਬੰਨਿਆ ਹੋਵੇ ਸਮਾਨ, ਚਾਹੇ ਸਾਈਕਲ ਤੇ, ਫਿਰ ਉਹ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਸਿਉਣ ਦੱਬ ਦਾਂਗੇ ਹੁਣ। ਫਿਰਕੀ ਆਪਾਂ ਭਰ ਲਈਏ, ਤਿੰਨੇ ਚਾਰ ਝੋਲੇ ਸਿਉਂਤਾ ਜਾਣਾ।
ਪ੍ਰਭ, ਕੀ ਖਾਣੀ ਆ? ਹੈ, ਕੀ ਖਾਣੀ ਆ?
ਕਿਉਂ ਦੱਸਿਆ?
ਹੂੰ
ਯਾਰ, ਮੈਨੂੰ ਦੱਸ ਦੇ। ਪਪੀਤਾ ਖਾਣੀ ਆ? ਟੇਸਟੀ ਆ ਹੈ?
ਵਧੀਆ ਨਿਕਲਿਆ, ਗੁਲਾਬੀ ਜਿਹਾ ਨਹੀਂ ਹੈਗਾ ਵਿੱਚੋਂ ਹਨਾ?
ਵੀ ਤਾਂ ਇੱਕ ਵੀ ਨਹੀਂ ਸੀਗਾ ਭੈਣੇ ਇਹ 'ਚ।
ਹੈ ਨਹੀਂ ਤੀ ਨਾ, ਮੈਂ ਗੁਲਾਬੀ ਜਿਹਾ ਨਹੀਂ ਹੈਗਾ ਵਿੱਚ, ਨਹੀਂ ਗੁਲਾਬੀ ਗੁਲਾਬੀ ਜਿਹਾ, ਸੰਤਰੀ ਸੰਤਰੀ ਜਿਹਾ ਨਾ।
ਨਾ। ਹਮ, ਹਾਂ।
ਕੱਚਾ ਤਾਂ ਨਹੀਂ ਹੈਗਾ? ਕੱਚਾ ਤਾਂ ਨਹੀਂ ਹੈਗਾ।
ਤੈਨੂੰ ਆਉਂਦਾ ਲੰਘਣਾ? ਅੱਛਾ ਜੀ, ਚੱਲ ਲੰਘ। ਵਾਓ, ਦੂਜੇ 'ਚ ਨਿਕਲਿਆ।
ਮੇਰੇ ਤਣੀਆਂ ਨਾ ਖੋ ਦਿਓ।
ਨਿਕਲਿਆ, ਨਿਕਲਿਆ, ਨਿਕਲਿਆ। ਹੌਲੀ ਹੌਲੀ ਆ ਜਾ।
ਹੋਰ ਆਂਦੀ।
ਹੁਣ ਫੇਰ ਉਧਰ ਨੂੰ ਦੀ ਵਗ ਜਾ। ਮਜ਼ਾ ਆਉਂਦਾ ਇੱਥੇ ਖੇਡਣ ਦਾ? ਦੇਖੋ ਜੀ, ਮੈਂ ਬਣਾਇਆ ਕਲੇ ਨਾਲ ਰੋਜ਼ ਦਾ ਫੁੱਲ। ਪ੍ਰਭ, ਕੀ ਬਣ ਗਈ?
ਹੋਰ ਕੀ ਬਣਾ ਰਹੇ ਨਹੀਂ ਤੇ ਬਿੰਦ ਚ ਫੁੱਲ ਬਣਾਤਾ।
ਕੁਛ ਵੀ ਨਹੀਂ।
ਦੇਖੋ ਨਾ, ਉਰੇ ਆ।
ਮੋਟਰਸਾਈਕਲ 'ਚ ਤੇਲ ਪਵਾਉਣ ਪੰਪ ਤੇ ਪਵਾ ਲਿਆ ਹਜ਼ਾਰ ਰੁਪਈਏ ਦਾ। ਹਜ਼ਾਰ ਰੁਪਈਆ ਤੇਲ ਬਾਈ ਚੱਲੂਗਾ ਇਹ ਚੌਦਾਂ ਦਿਨ ਪੰਦਰਾਂ। ਇੰਨੀ ਚਲਾਈ ਆ ਮੋਟਰਸਾਈਕਲ ਦੀ ਖੇਤ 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 ਜਾਣ ਖਾਤਰ। ਇਹ ਐਚ ਪੀ ਦਾ ਪੰਪ ਲੱਗਿਆ ਹੋਇਆ ਕੋਟਦਨਾ ਰੋਡ ਤੇ, ਭੀਖੀ ਕੋਟਦਨਾ ਰੋਡ ਤੇ। ਆਹ ਬੈਠੇ ਨੇ ਲਿਹਾਜੀ ਮੇਰੇ। ਕਿਵੇਂ ਇੰਦਰ? ਸਵੇਰ ਸਵੇਰ ਦਾ ਟਾਈਮ ਹੈ। ਪਹਿਲਾਂ ਆਪਾਂ ਪਨੀਰੀ ਸਿੱਟ ਕੇ ਆਏ ਪੰਦਰਾਂ ਸੌ ਨੂੰ, ਇਹ ਖੇਤ ਵਿੱਚ ਲਾਉਣੀ ਹੈ। ਇੱਕ ਮਹੀਨੇ ਨੂੰ ਪਨੀਰੀ ਹੋ ਜੂਗੀ, ਕੋਈ ਇੱਕ ਮਹੀਨਾ ਹਜੇ ਮੱਕੀ ਚਾਰਾਂਗੇ। ਸਾਰੀ ਖੜੀ ਹੈ, ਬਹੁਤ ਮੱਕੀ ਖੜੀ ਹੈ। ਇੱਧਰ ਚਾਰ ਵਾਲੀ ਖੜੀ ਹੈ, ਬਹੁਤ ਕਿਰਪਾ ਮਹਾਰਾਜ ਦੀ। ਤੇ ਜਿਹੜੇ ਚਾਰ ਵਾਲੇ ਚ ਪੌਦ ਲਾਉਣੀ ਹੈ, ਇਹ ਛੱਬੀ ਸਿੱਟ ਰੱਖੀ ਆਪਾਂ ਨੇ। ਇਹ ਜਿੱਦੇ ਸਿੱਟੀ ਦੀ ਮੀਂਹ ਆ ਗਿਆ, ਮੀਂਹ ਨੇ ਨਾ ਢੇਰੀਆਂ ਬਣਾਤੀਆਂ ਪੌਦ ਖੜਿਆਈ ਹੋਈ ਦੀਆਂ, ਜਿਹੜੀਆਂ ਫੱਕ ਦੀ ਪਨੀਰੀ ਕੁਛ ਵੀ ਕਹਿੰਦੇ, ਅੱਡਾ ਡੇਰੀ ਸਾਡੇ ਪੌਦ ਕਹਿੰਦੇ ਨੇ ਇਹਨੂੰ। ਇੱਥੋਂ ਐ ਤੇਰ ਤੇਰ ਮੀਂਹ ਨੇ ਉਹ ਢੇਰੀਆਂ ਜਿਹੀਆਂ ਬਣਾਤੀਆਂ। ਹੁੰਦਾ ਤਾਂ ਕੁਛ ਨਹੀਂ, ਫਿਰ ਵੀ ਚੱਲ ਐਂ ਪੱਟਣ ਵੇਲੇ ਬਰੀਕ ਰਹਿ ਜਾਂਦੀ ਪੌਦ। ਦੋ ਪਾਣੀ ਲਾਏ ਨੇ ਸਿਰਫ ਇਹਨੂੰ। ਸਾਡੀ ਮੋਟਰ ਮੱਚੀ ਪਈ ਆ, ਜਦੋਂ ਕੱਸੀ ਦਾ ਪਾਣੀ ਹੁੰਦਾ ਉਹਦੀ ਲਾਉਂਦੇ ਆ। ਤੇ ਜ਼ੋਰ ਲੱਗਿਆ ਪਿਆ ਦਵਿੰਦਰ ਜੋਤ ਦਾ ਪੂਰਾ। ਕਿਉਂ ਪੁੱਤ, ਆਉਂਦਾ ਨਜ਼ਾਰਾ? ਨਜ਼ਾਰਾ ਕਰ, ਪੜ੍ਹ ਲਿਖ ਕੇ ਬਣ ਜਾ ਅਫਸਰ ਵੇ ਸਰਕਾਰੀ। ਆਪਣੇ ਚਾਰ ਪੀੜ੍ਹੀਆਂ 'ਚ ਕੋਈ ਅਫਸਰ ਨਹੀਂ ਪੁੱਤ, ਤੂੰ ਲੱਗ ਜਾ ਹਨਾ ਵੀ ਨਾ ਚਮਕਾ ਦੇ। ਇੱਧਰ ਬਾਈ ਪੀਤਾ, ਪੀਤੇ ਕੀ ਹਾਲ ਨੇ? ਨਾ ਰੋਜ਼ ਕਹਿੰਦਾ ਤਾਂ ਅੱਜ ਸਮਾਰ ਕੇ ਦਿਖਾਉਣੇ ਨੈੱਟ ਤੇ। ਇਹਨੇ ਬਾਈ ਮੇਰੇ ਪੱਕੇ ਬੰਦੇ ਵਿਚਾਰੇ ਮਿਹਨਤੀ ਨੇ, ਆਏ ਨਹੀਂ ਹੈਗੇ ਵੀ ਬਾਈ ਸਾਡੇ ਜਾਂ ਇਹਨਾਂ ਨੂੰ ਇਕੱਲੇ ਨੂੰ ਕੰਮ ਨਾ ਕਰਨ, ਸਮਾਂ ਦੀ ਵੱਧ ਕਰਦੇ ਨੇ ਵੀ ਬਾਈ ਆ ਕੇ ਨਾ ਕਹਿ ਦੇ। ਕਹਿਣਾ ਤਾਂ ਆਪਾਂ ਇਹਨਾਂ ਨੂੰ ਕੀ ਹੁੰਦਾ, ਬਸ ਆਪਦੇ ਪਿਆਰ ਨਾਲ ਹੀ ਇਹ ਕੰਮ ਕਰੀ ਜਾਂਦੇ ਨੇ। ਤੇ ਘਰ ਦੀ ਖੇਤੀ ਹੈ ਇਹ। ਮੈਂ ਇਹਨਾਂ ਨੇ ਮੈਂਬਰ ਵੀ ਬਣਾਉਣ 'ਚ ਮੇਰਾ ਸਾਰਿਆਂ ਨਾਲੋਂ ਵੱਧ ਜ਼ੋਰ ਲਾਇਆ। ਤੇ ਦੂਜੇ ਅੜਦੇ ਦੀ ਹਾਰ ਲਿਆ ਕੇ ਪਹਿਲੀ ਪਾ ਦੇ, ਕਹਿੰਦਾ ਕਰ ਲਓ ਕੀ ਕਰਨਾ ਵੋਟਾਂ 'ਚ, ਕਹਿੰਦਾ ਸਰੇਆਮ, ਕਹਿੰਦਾ ਸਰੇਆਮ ਲਲਕਾਰਾ ਮਾਰਦਾ, ਕਹਿੰਦਾ ਫਿਰ ਵੋਟਾਂ 'ਚ ਭੱਜ ਲਓ ਕਿੱਥੇ ਭੱਜਣਾ। ਫੇਰ ਸੰਮਤੀ ਹੋਈ ਹੈ ਤੇ ਦਸ ਬਾਰਾਂ ਜਣੇ ਹੋਰ ਤੀ, ਲਲਕਾਰਾ ਇਹਨੇ ਮਾਰਿਆ ਸੀਗਾ, ਕਹਿੰਦਾ ਭਾਈ ਵੋਟਾਂ ਪਵਾਵਾਂਗੇ, ਚਲੋ ਵੋਟਾਂ ਦੇ ਵੀ ਜਿੱਤਾਂਗੇ ਅਸੀਂ। ਫੇਰ ਦੂਜਾ ਧੜਾ ਬਹਿ ਗਿਆ, ਕਹਿੰਦੇ ਸੰਮਤੀ ਕਰ ਦਿਓ ਇਸੇ ਦੀ। ਤੇ ਇਹ ਹੁੰਦੀਆਂ ਨੇ ਜਾਰੀਆਂ। ਤੇ ਟਰਾਲੀ ਆਪਾਂ ਫੁੱਲ ਭਰ ਲਈ ਹੈ, ਹਜੇ ਹੋਰ ਭਰਾਂਗੇ ਤੇ ਦਸ ਭਰੀਆਂ, ਫਿਰ ਦੋ ਦਿਨ ਨਹੀਂ ਕੱਖ ਮੁੱਕਦੇ। ਤੇ ਕਿਰਪਾ ਹੋਈ ਆ ਮਹਾਰਾਜ ਦੀ, ਪੂਰੀ ਬੱਦਲਵਾਈ ਹੈ ਤੇ ਵਾਹਿਗੁਰੂ ਕਿਰਪਾ ਕਰਦੇ ਮੀਂਹ ਪੈ ਜੇ ਨਾ ਰੰਗ ਲੱਗ ਜਾਣ। ਤੇ ਕੋਈ ਨਾ, ਇਹ ਕਹਿੰਦੇ ਜੇ ਮੀਂਹ ਪੈ ਗਿਆ ਬਾਈ ਸਾਨੂੰ ਨੌਨ ਵੈਜ ਖਵਾਈ, ਮੈਂ ਕੋਈ ਨਾ ਲਿਆ ਕੇ ਖਵਾ ਦਾਂਗੇ। ਕੀ ਹੁੰਦਾ ਜੀ, ਪੰਜ ਚਾਰ ਸੌ ਦਾ ਬੰਦਾ ਖੁਸ਼ ਰਹਿੰਦਾ, ਪਿਆਰ ਰੱਖਦਾ, ਨਾਲੇ ਹੋਰ ਕਿਸੇ ਦੇ ਜਾ ਕੇ ਵੀ ਯਾਰ ਕਰਦਾ ਵੀ ਬਾਈ ਨੇ ਚੀਜ਼ ਖਵਾਈ ਸੀ। ਇੰਦਰ ਦੇਵਤਾ ਵੀ ਮਿਹਰਬਾਨ ਆ, ਪੂਰੀ ਬੱਦਲਵਾਈ ਹੈ, ਕਿਰਪਾ ਕਰੇ ਮਹਾਰਾਜ ਅੱਜ ਜਮਾ ਨਾਲ ਲੱਗ ਕੇ ਨਾ ਮੁੜ ਜੇ ਰੱਬ ਕਿਤੇ। ਤੇ ਇੰਦਰ ਦੇਵਤਾ ਕਰੇ ਕਿਰਪਾ, ਕਿਰਾ ਕਿਆਰੇ ਭਰ ਮੀਂਹ ਪਾ ਦੇ। ਔੜ ਲੰਮੀ ਐ, ਮੋਟਰਾਂ ਬੰਦ ਹੋ ਜਾਣ ਪੰਜ ਚਾਰ ਦਿਨ, ਪਾਣੀ ਉੱਪਰ ਆ ਜਾਣਾ, ਫਿਰ ਫੇਰ ਵਿੱਚ ਮੋਟਰਾਂ ਬਾਈ ਉਹ ਮਾਰੀ ਜਾਂਦੀਆਂ ਨੇ, ਹਜੂਕੇ ਜੇ ਮਾਰੀ ਜਾਂਦੇ ਨੇ, ਡਿਲੀਵਰੀਆਂ ਭਾਲਣ ਲੱਗ ਗਈਆਂ ਨੇ। ਤੇ ਕਿਰਪਾ ਕਰੇ ਵਾਹਿਗੁਰੂ, ਮੀਂਹ ਪਾ ਦੇ।
ਇੰਦਰ ਦੇਵਤਾ ਤੋਂ ਦੇਵਤਾ ਨੂੰ ਬੇਨਤੀ ਹੈ ਕਿ ਮੀਂਹ ਜ਼ਰੂਰ ਪਾਵੇ। ਤੁਸੀਂ ਵੀ ਅਰਦਾਸ ਕਰਿਓ ਵੀ ਸਾਰੇ ਪੰਜਾਬ 'ਚ ਮੀਂਹ ਪੈ ਜੇ। ਹਾਂ, ਪੱਚੀ ਤਰੀਕ ਨੂੰ, ਕੱਲ੍ਹ ਨੂੰ ਆਉਣੀਆਂ ਨੇ, ਕੱਲ੍ਹ ਨੂੰ ਆਉਣੀਆਂ ਨੇ। ਪੱਚੀ ਤਰੀਕ ਦਿੱਤੇ ਜੀ ਮੌਨਸੂਨ ਪਾਉਣਾ ਦੀ। ਤੇ ਆਹ ਮੱਕੀ ਜੀ ਮੈਂ ਬੀਜ ਦੇਣ ਸੀ, ਵਾਹਣ ਵਿਹਲਾ ਰੱਖਦਾ ਸੀ। ਦਵਿੰਦਰ ਜੋਤ ਕਹਿੰਦਾ ਜਿਹੜੀ ਮਸ਼ੀਨ ਪਈ ਖੜੀ ਆ, ਬੀਜ ਵੀ ਪਿਆ, ਰੇਹ ਵੀ ਪਿਆ, ਵਾਹਣ ਤਿਆਰ ਹੈ। ਬੀਜ ਦੇ ਇੱਥੋਂ ਮਤਲਬ ਸੌ ਡੇਢ ਸੌ ਕੁਆਂਟਲ ਚਾਰ ਹੋ ਜੂ ਅੱਧੇ ਕਿੱਲੇ ਤੋਂ। ਛੱਲੀਆਂ ਦੇਖੋ ਜੀ ਕਿਵੇਂ ਲੱਗੀਆਂ ਨੇ। ਉਧਰ ਨੇ ਆਪਣੇ ਸਾਢੇ ਚਾਰ ਕਿੱਲੇ ਮੱਕੀ ਦੇ ਇਹ ਹੈ। ਤੇ ਵਾਹਿਗੁਰੂ ਕਰੇ ਕਿਰਪਾ, ਹਜ਼ਾਰ ਗਿਆਰਾਂ ਸੌ ਕੁਆਂਟਲ ਚਾਰ ਹੋ ਜੇ। ਜੇ ਤਿੰਨ ਸੌ ਨੂੰ ਵੀ ਲਾਈ ਆਪਾਂ ਹਜ਼ਾਰ ਕੁਆਂਟਲ, ਤਿੰਨ ਸੌ, ਤਿੰਨ ਸਵਾ ਤਿੰਨ ਲੱਖ ਦਾ ਹੋ ਗਿਆ ਜੀ। ਮਿਹਨਤ ਕਰਾਂਗੇ ਜਦੋਂ ਫਿਰ ਕਿਰਪਾ ਤਾਂ ਹੋਣੀ ਆ। ਇੱਥੋਂ ਵੀ ਬਹੁਤ ਸੋਹਣਾ ਆਉਂਦਾ ਵੀਡੀਓ ਦਾ। ਚੋਬਰੋ ਫਾਂਟ ਹੋਰ ਲਾਓ ਇੱਕ, ਪਾਣੀ ਪੂਣੀ ਪੀ ਲਓ। ਠੰਡ ਦੀ ਠੰਡ ਦੇ ਚੌ ਚ ਹੀ ਕੱਖ ਵੱਢੀਆਂ ਨੇ। ਕਹਿੰਦੇ ਭਾਈ ਸਾਰਾ ਕਿਆਰੀ ਵੱਢ ਦਿੰਦੇ ਆ। ਮੈਨੂੰ ਕਹਿੰਦੇ ਸਾਰਾ ਕਿਆਰਾ ਵੱਢ ਦਿੰਦੇ ਆ ਉੱਥੇ ਤੱਕ। ਮੈਂ ਕਿੱਥੇ ਆ ਗਿਆ ਭਰਾ? ਜੀ ਲੱਗਦਾ ਉਰੇ? ਏਸੀ ਵਰਗੀ ਠੰਡ ਹੈ ਨਾ, ਗਰਮੀ ਤਾਂ ਨਹੀਂ ਆਉਂਦੀ ਹੈ? ਹੋਰ ਕੌਣ ਕੌਣ ਗਏ ਇੱਥੇ? ਕੌਣ ਆਉਣਗੇ ਇੱਥੇ ਹੁਣ? ਉਹ ਕੌਣ ਆਉਂਦੀਆਂ ਨੇ? ਹੈ ਚਾਅ ਚੜ ਗਿਆ ਤੈਨੂੰ ਹੈ ਨਾ? ਬੋਲ ਮਾਰ ਦੇ ਇਹਦੇ ਉੱਤੇ ਖੜ ਕੇ, ਬੋਲ ਮਾਰ ਦੇ।
ਗਲਮੰਦੀਰੀ।
ਦੱਬ ਕੇ ਮੂੰਹ ਹੱਥ ਪਰਾਂ ਕਰਕੇ ਜ਼ੋਰ ਨਾਲ।
ਮਿੱਤੂ।
ਆ ਜਾਓ।
ਆਇਆ।
ਇੱਧਰ ਆ ਰਹੀਆਂ ਨੇ ਕੁੜੀਆਂ, ਕਹਿੰਦੇ ਮਾਮਾ ਖੇਤ ਗੇੜਾ ਮਾਰ ਕੇ ਆਉਣਾ ਤੇਰੇ ਨਾਲ। ਮੈਂ ਤੁਸੀਂ ਭਾਈ ਬੱਟੇ ਬੱਟਾ ਆਓ। ਨਾਨਕਿਆਂ ਦਾ ਬਹੁਤ ਚਾਅ ਹੁੰਦਾ ਜੀ ਬੱਚਿਆਂ ਨੂੰ। ਉਹ ਆ ਗਏ ਨੇ ਸਾਡੇ ਬੱਚੇ। ਓ ਭਾਈ ਵਧੀਆ ਤੇਰੇ ਮਾਮੇ ਦੀ ਜੀਰੀ। ਉਧਰ ਦਵਿੰਦਰ ਆਉਣਾ ਪਿੱਛੇ ਹੌਲੀ ਹੌਲੀ, ਜੋਤ ਆ ਰਿਹਾ। ਭੱਜ ਗਿਆ ਜਮਾ। ਨਿੱਕੇ ਨਿੱਕੇ ਤਾਂ ਹੈਗੇ ਤੁਸੀਂ, ਛੋਟੇ ਛੋਟੇ ਉਹਨਾਂ ਦੇ ਸੂਆ ਟੱਪ ਜਾਣੇ ਦੀ। ਝੋਨੇ ਬਾਰੇ ਦੱਸਿਓ ਆਪਣਾ ਕਿਸ ਤਰ੍ਹਾਂ ਲੱਗ ਰਿਹਾ ਜੀ। ਇਹ ਆਪਾਂ ਲਾਇਆ ਸੀਗਾ ਅੱਠ ਜੂਨ ਨੂੰ ਜੀ, ਅੱਠ ਜੂਨ ਦਾ ਲੱਗਿਆ ਹੋਇਆ। ਆਹ ਪੌਦ ਵਾਲਾ ਥਾਂ ਮਗਰੋਂ ਲਾਇਆ ਗਾ। ਜੋਤ ਨੂੰ ਫੋਨ ਆਇਆ, ਫੋਨ ਤੇ ਲੱਗ ਰਿਹਾ।
ਪ੍ਰਭ ਬੋਲ ਮਾਰਦੀ ਹੈ ਜੋਤ ਨੂੰ, ਮਾਰ ਦੇ ਬੋਲ, ਹੋਰ ਜ਼ੋਰ, ਉੱਚੀ ਬੋਲ, ਉੱਚੀ ਬੋਲ। ਲਾਡੋ ਜੀ, ਇਹ ਦੇਖੋ ਜੀ, ਜੋਤ ਨੇ ਭਰਾ ਨੀਤੂ ਨੂੰ ਵੀ ਵੱਧ ਪਿਆਰ ਲੈਂਦੀ ਹੈ ਪ੍ਰਭ, ਸਾਰਿਆਂ ਤੋਂ ਚੀਜ਼ਾਂ ਖਾਂਦੀ ਹੈ, ਨਾਲੇ ਸਾਡੇ ਨਾਲ ਲੜਦੀ ਹੈਗੀ ਹਨਾ ਪ੍ਰਭ। ਬਾਈ ਕਿੱਥੇ ਤੇਰਾ? ਯੋਗ ਮੁੱਖ ਮੰਤਰੀ ਕਹਿ ਰਹੇ ਰਹੇ ਸੀਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਹਰੇਕ ਦੀ ਮੋਟਰ ਤੇ ਦਰਖਤ ਹੋਣੇ ਚਾਹੀਦੇ ਨੇ, ਨਹੀਂ ਕਨੈਕਸ਼ਨ ਕੱਟਾਂਗੇ। ਮੈਨੂੰ ਗੱਲ ਬਹੁਤ ਵਧੀਆ ਲੱਗੀ। ਆਪਣੇ ਦੇਖੋ ਜੀ, ਤੂਤ ਦੋ ਡੇਕਾਂ, ਅੰਬ ਦੋ, ਅਮਰੂਦ, ਫੇਰ ਆਹ ਦੋ ਡੇਕਾਂ ਆ ਗਈਆਂ, ਆਹ ਡੇਕ ਆ ਗਈ ਤੇ ਤਿੰਨ ਦਰਖਤ ਆ ਗਏ, ਘੱਟੋ ਘੱਟ ਬਾਰਾਂ ਤੇਰਾਂ ਦਰਖਤ ਨੇ ਮੋਟਰ ਤੇ। ਇੰਨੀ ਸਾਹ ਰਹਿੰਦੀ ਹੈ ਉਰੇ, ਏਸੀ ਦੀ ਲੋੜ ਨਹੀਂ। ਤੇ ਲਾਡੋ ਰਾਣੀ ਕੀ ਲਈਆਂ ਦੇਖ, ਇਹ ਲੈ ਨਹੀਂ ਕਿਰੀਆਂ ਨਹੀਂ, ਪੁੱਤ ਮੇਰਾ ਜਾਮਣ ਲਿਆ।
ਕਿਰੇ ਕਿਰੇ ਖਾਇਆ।
ਦੇਖਾ ਭਾਈ ਤੁਸੀਂ ਕੀ ਲਿਆ? ਕੁੜੀ ਦਾ ਹਿੱਸਾ ਦਿਓ ਇਹਦਾ ਪ੍ਰਭ ਦਾ, ਛੋਟੀ ਆ ਇਹ।
ਜਾਮਨ।
ਇੱਕ ਇੱਕ ਦੇ ਰੋ,
ਇਹ ਵਾਸਤੇ ਲਿਆਓ।
ਇੱਕ ਇੱਕ ਦਿਓ। ਕਹਿੰਦੀ ਗੁਲਾਬ ਜਾਮਣਾ ਲੈਣ ਆ ਗਏ ਨੇ ਭਾਈ ਦੀਦੀ ਹੋਰੀਆਂ। ਜੀ ਲੱਗਿਆ ਖੇਤ ਆ ਕੇ? ਚਲੋ ਮੇਰੀ ਭਾਣਜੀਆਂ ਵੀ ਖੇਤ ਗੇੜਾ ਮਾਰ ਗਿਆ। ਨੀਤੂ ਤਾਂ ਆ ਜਾਂਦੀ ਹੈ ਸਿੱਧੀ ਭੱਜ ਜਾਂਦੀ ਤੋਂ।
ਹੁਣ ਡੈਡੀ ਅਸੀਂ ਉੱਤੇ ਨਹਾਵਾਂਗੇ।
ਕਿੱਥੇ ਨਾ ਲਿਓ, ਡੁੱਬ ਡੱਬ ਨਾ ਜਾਈ ਨੂੰ, ਪ੍ਰਭ ਨੂੰ ਦੂਰ ਰੱਖਿਓ ਪੁੱਤ। ਨਾ ਲਓ ਸਮਝ, ਲਾਈਟ ਚੱਲਦੀ ਆ ਹੁਣ ਤਾਂ। ਜੋ ਤਾਂ ਲਾਈਟ ਆ ਗਈ ਯਾਰ, ਹੁਣ ਉਹ ਮੋਟਰ ਦੇਖ ਕੇ ਆਉਣਾ ਮੈਂ ਉੱਧਰ।
ਇਹ ਮੋਟਰ ਦਾ ਆਪਣਾ ਤਾਂ ਵੀ ਜੋ ਜੋੜ ਜੋੜ ਮੱਚ ਗਿਆ ਸੀ।
ਇਹਦਾ ਜੋੜ ਮੱਚਿਆ ਹੋਇਆ, ਇਹ ਲੋੜ ਵੀ ਨਹੀਂ ਉਰੇ ਤਾਂ ਆਪਾਂ ਵਾਧੂ ਕਿਉਂ ਪਾਣੀ ਚਲੀ ਜਾਂਦਾ।
ਚੱਲ ਚਲੀ ਜਾਂਦਾ ਯਾਰ, ਇਹ ਕਰ ਲਾਂਗੇ ਲੜ
ਹੋਰ ਫਿਰ ਠੀਕ ਹੈ।
ਸੁਖਮ ਕਹਿੰਦੀ ਮਰੂਦ ਮਰੂਦ ਦੇ ਕੇ ਜਾਇਓ ਸਾਨੂੰ, ਫਿਰ ਅਮਰੂਦ ਲੱਗਣ ਲੱਗ ਗਏ।
ਬੱਚਿਆਂ ਨਾਲ ਦੇਖੋ ਜੀ ਕਿੰਨਾ ਜੀ ਲੱਗਦਾ ਖੇਤ ਹੈ। ਅਮਰੂਦ ਬਥੇਰੇ ਨੇ ਆਪਣੇ ਸੁਖਮਨ, ਅਮਰੂਦ ਬਹੁਤ ਨੇ। ਕਿਹਨੇ ਹੋਣਾ? ਮਾਸੀ ਨੇ ਤੇਰੀ ਨੇ? ਨੀਤੂ ਦੀ ਭੂਆ, ਸੁਗਰਮਨ ਦੀ ਮਾਸੀ, ਪ੍ਰਭ ਦੀ ਭੂਆ। ਪ੍ਰਭ ਖੁਸ਼ ਆ ਪੂਰੀ? ਗੁਲਾਬ ਜਾਮਣ ਇੱਕ ਇੱਕ ਖਾ, ਦੋ ਦੋ ਨਹੀਂ ਮੂੰਹ ਚ ਪਾਉਣੀਆਂ, ਕਿਵੇਂ ਮੂੰਹ ਸਜਾਇਆਗਾ। ਤੇ ਦੇਖੋ ਜੀ ਮੋਟਰ ਤੇ ਰੌਣਕ ਹੈ ਤੇ
ਫਰਕ ਤਾਂ ਆ ਜੀ ਤੇ ਅੱਜ ਦੀ ਤਾਂ ਦੋ ਦਿਨਾਂ ਦਾ ਹੀ ਆ, ਦੇਖ ਲੈ ਕਿੰਨਾ ਫਰਕ ਆ ਗਿਆ।
ਮਹਾਰਾਜ ਕਿਰਪਾ ਕਰੇ ਤੇ ਮੀਂਹ ਪੈ ਜਾਣ ਹੁਣ ਤੇ ਝੋਨਾ ਹਰੇਕ ਦਾ ਵਧੀਆ ਹੋ ਜੂ। ਹਰੇ ਬਾਈ ਲੱਗਦੀ ਆ ਮਾਰ ਉਹ ਤੱਕ ਦੇਖੋ ਜੀ। ਹੈਪੀ ਹੈ ਜੋਤ, ਖੁਸ਼ ਆ ਹੁਣ ਪੂਰਾ ਵੀ ਜੀਰੀ ਵਧੀਆ ਹੋ ਗਈ ਨਾ।
ਅਸਾਂ ਡੈਡੀ ਕਿਰੀ ਕਿਰੀਆਂ ਕਿਰੀਆਂ ਖਾਏ।
ਉਥੋਂ ਤੋੜ ਕੇ ਖਾਈ ਗਏ, ਜਿੰਨੀਆਂ ਤੋੜੀਆਂ ਉਹਨੀਆਂ ਖਾ ਲਈਆਂ।
ਮੋਟੀਆਂ ਮੋਟੀਆਂ।
ਚੱਲ ਫੇਰ ਲੈ ਜਾ ਉੱਥੇ ਤਾਂ ਆ ਜਾ ਕਰ, ਉੱਥੇ ਕੋਈ ਡਰ ਨਹੀਂ, ਆਪਣੇ ਘਰ ਕੋਲੇ ਚੀਜ਼ਾਂ ਨੇ। ਪ੍ਰਭ ਤੇਰਾ ਮੂੰਹ ਦਿਖਾਈ।
ਉਹ ਐ ਵਧੀਆ ਐ, ਇਹਦੇ ਵਾਂਗੂ ਹੋ ਜੂ ਰੈਡੀ ਦਸ ਦਿਨਾਂ ਨੂੰ, ਐ ਐ ਹੋ ਜੂ ਦਸ ਦਿਨਾਂ ਨੂੰ ਉਹ ਬੀਬੀ ਵੀ।
ਪ੍ਰਭ ਦਾ ਮੂੰਹ ਦੇਖੋ ਜੀ, ਮੂੰਹ ਭਰੀ ਬੈਠੀ ਹੈ। ਕਿਹੜੀ? ਹਾਂ ਹਾਂ, ਇਦੋਂ ਹੀ ਵਧੀਆ ਹੋ, ਠੰਡ ਹੋ ਗਈ ਨਾ ਹੁਣ।
ਬਾਈ ਦੋ ਜਾਮਣਾ ਸੁੱਕ ਇਹਨੂੰ ਦਿਓ ਪ੍ਰਭ ਨੂੰ।
ਖਾਲੀ ਹੋ ਗਿਆ ਜੇਬਾਂ।
ਉਹ ਤਾਂ ਫੜ ਪ੍ਰਭ,
ਖੜੀਆਂ ਹੋਈਆਂ ਦੇਖੋ।
ਵਧੀਆ ਰਹਿ ਗਈਆਂ ਨੇ, ਦੇ ਦੇ ਭਰਾ, ਲੈ ਲੈ। ਕੱਲੀ ਕੱਲੀ ਖਾ ਪੁੱਤ, ਉਹ ਚੱਕ ਲੈ ਹੇਠੋਂ, ਹੇਠੋਂ ਚੱਕ ਲੈ, ਚੱਕ ਕੇ ਖਾ ਲਓ ਹੇਠੋਂ, ਹੇਠਾਂ ਕੋ ਛੱਡ ਦਿਓ। ਚਲੋ ਭਾਈ ਆ ਗਏ ਨੇ। ਆਹ ਬੂਟਾ ਜੀ ਆਪਣਾ ਗੁੜ ਮਾਰਦਾ, ਆਹ ਬੋਤਲ ਬੁਰਸ਼ ਹੈ, ਪਰਾਂ ਆਲੂ ਬੁਖਾਰੇ ਨੇ, ਤੁਸੀਂ ਦੇਖੇ ਨੇ ਆਲੂ ਬੁਖਾਰੇ ਲੱਗਦੇ। ਹੁਣ ਇਹਨਾਂ ਦੇ ਬੇਲਾਂ ਚਾੜਤੀਆਂ, ਆਪਾਂ ਨੇ ਸਬਜ਼ੀ ਖਾਇਆ ਕਰਾਂਗੇ। ਆਹ ਆਪਣਾ ਨੰਬਰ ਲਿਖਿਆ ਹੋਇਆ, ਕੰਟੈਕਟ ਨੰਬਰ। ਕਈ ਵਾਰ ਕੋਈ ਖੇਤ ਆ ਜਾਂਦਾ, ਨੰਬਰ ਦੀ ਲੋੜ ਹੁੰਦੀ, ਇੱਥੇ ਲਾ ਲੈਂਦਾ ਜੀ। ਇਹ ਦੇਸੀ ਜੱਟ ਤਰੀਕੇ ਨਾਲ ਜੁਗਾੜ ਨਾਲ ਹੀ ਅਸੀਂ ਗੇਟ ਤੇ ਰੰਗ ਕਰਦੇ ਸੀ, ਗੇਟ ਵਾਲੇ ਬੁਰਸ਼ ਨਾਲ ਹੀ ਲਿਖਤਾ ਜੀ। ਮੋਟਰ ਦਾ ਵਿਊ ਦੂਰੋਂ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਐਂ ਲੱਗਦਾ ਜੀ ਚਾਹੇ ਇੰਨੀ ਸੰਘਣੀ ਸਾਂਗ ਹੀ ਡੇਕਾਂ ਨੇ ਵੀ ਸੱਤ ਪਾਈ ਹੁੰਦੀ ਹੈ ਜਿਵੇਂ।